ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਸ਼ਕਰੀ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਪਹੁੰਚੇ ਹਾਂ ਦੋਸਤੋ। ਸਰਹਾਲੀ ਮੰਡ ਪਿੰਡ ਥੋੜੀ ਦੂਰੀ ਤੇ ਆ ਤੇ ਵੱਡੀ ਸਰਹਾਲੀ ਦੋਸਤੋ ਬਿਲਕੁਲ ਮੇਨ ਰੋਡ ਤੋਂ ਕੋਈ 4 ਕਿਲੋਮੀਟਰ ਹਟਵਾਂ ਜਿਹੜਾ ਦੋਸਤੋ ਪਿੰਡ ਆ ਸ਼ਕਰੀ, ਤੁਸੀਂ ਖਾਸ ਵਿਜ਼ਿਟ ਕਰਨੀ ਆ। ਤੇ ਵੀਰ ਗੁਰਭੇਜ ਸਿੰਘ ਦੇ ਘਰੇ ਆਏ ਆ ਦੋਸਤੋ, ਤੇ ਪਸ਼ੂ ਵਪਾਰ ਦਾ ਕੰਮ ਵੀ ਰਿਹਾ। ਪਿੱਛੇ ਜੇ ਆਪਾਂ 2 ਤੋਂ 3 ਵੀਡੀਓ ਜਿਹੜੀਆਂ ਇਸ ਘਰੋਂ ਪਾਈਆਂ ਸੀਗੀਆਂ, ਤੇ ਪਸ਼ੂ ਜਿਹੜੇ ਬਿਲਕੁਲ ਵਾਜਬ ਰੇਟਾਂ ਵਾਲੇ ਹੁੰਦੇ ਆ, ਜਾਇਜ਼ ਰੇਟ ਹੁੰਦੇ ਆ, ਠੀਕ ਆ ਜੀ। ਤੇ ਅੱਜ ਇਸ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ 3 ਨਗ ਦਿਖਾਵਾਂਗੇ, ਜਿਨ੍ਹਾਂ ਦੇ ਵਿੱਚੋਂ ਇੱਕ ਪਹਿਲਣ ਝੋਟੀ ਆ ਦੋਸਤੋ, ਠੀਕ ਆ, ਪਹਿਲਣ ਝੋਟੀ ਹੋਵੇਗੀ, ਬਾਕੀ ਆਪਾਂ ਗੱਲਬਾਤ ਕਰਾਂਗੇ। ਤੇ ਇੱਕ ਮੱਝ ਦਿਖਾ ਦਾਂਗੇ, ਬਿਲਕੁਲ 8-8 7-7 ਦਿਨਾਂ ਦੀਆਂ ਸੂਈਆਂ ਨੇ, ਤੇ ਇੱਕ ਵੈੜ ਦਿਖਾ ਦਾਂਗੇ, ਠੀਕ ਆ ਜੀ, 15 ਕੁ ਦਿਨਾਂ ਦੀ ਸੂਈ ਆ। ਪਸ਼ੂ ਤਿੰਨੇ ਜਿਹੜੇ ਆ ਦੋਸਤੋ ਸੂਏ ਸਵਾਏ ਨੇ, ਦੁੱਧ ਤੇ ਆ। ਅੱਜ 15 ਅਗਸਤ ਨੂੰ ਆਪਾਂ ਦੋਸਤੋ ਵੀਡੀਓ ਬਣਾ ਰਹੇ ਆ, ਸਮਾਂ ਤੁਸੀਂ ਨੋਟ ਕਰ ਲਓ, ਕੋਈ 10:30 ਵਜੇ ਮਾਰਨਿੰਗ ਟਾਈਮ ਆ। ਤੇ ਚਵਾਈ ਆ ਸੂਏ ਸਵਾਏ ਪਸ਼ੂ ਦੀ, ਇੱਕ ਟਾਈਮ ਦੋ ਟਾਈਮ ਘਰ ਵਿਜ਼ਿਟ ਕਰਕੇ ਜ਼ਰੂਰ ਕਰ ਲਿਓ, ਠੀਕ ਆ। ਤੇ ਆਜੋ ਕਰ ਲੈਂਦੇ ਆ ਗੱਲਬਾਤ ਵੀਰ ਹੋਰਾਂ ਦੇ ਨਾਲ, ਪੁੱਛ ਲੈਂਦੇ ਆ ਕੀ ਡਿਟੇਲ ਇਨਫੋਰਮੇਸ਼ਨ ਆ ਅੱਜ ਇਹਨਾਂ ਪਸ਼ੂਆਂ ਦੀ। ਆਜੋ ਜੀ। ਸਭ ਤੋਂ ਪਹਿਲਾਂ ਵੀਰੇ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਜੀ।
ਠੀਕ ਠਾਕ ਵੀਰੇ?
ਹਾਂਜੀ ਹਾਂਜੀ, ਵਧੀਆ ਵਧੀਆ ਭਾਜੀ, ਠੀਕ ਠਾਕ ਹੈ ਜੀ।
ਠੀਕ ਆ। ਤੇ ਆਪਣਾ ਵੀਰ ਫਿਰ ਗੁਰਭੇਜ ਬਾਈ ਬਾਹਰ ਚਲੇ ਗਏ?
ਹਾਂਜੀ ਹਾਂਜੀ, ਗੁਰਭੇਜ ਬਾਈ ਬਾਹਰ ਚੱਲ ਗਿਆ ਭਾਜੀ।
ਬਾਹਰ ਚਲੇ ਗਏ।
ਹਾਂਜੀ।
ਇੱਕ ਆਪਣਾ ਨਾਮ ਦੱਸ ਦਈਏ ਜੀ ਆਪਣੇ ਭੈਣ ਭਰਾਵਾਂ ਨੂੰ।
ਆਪਣਾ ਨਾਮ ਭਾਜੀ ਕੋਮਲ ਸੰਧੂ ਹੈ ਜੀ।
ਕੋਮਲ, ਠੀਕ ਹੈ ਵੀਰੇ।
ਹਾਂਜੀ ਹਾਂਜੀ, ਕੋਮਲ।
ਤੇ ਪਸ਼ੂ ਵਪਾਰ ਦਾ ਕੰਮ ਨਾਲ ਦੀ ਨਾਲ ਚੱਲੀ ਜਾ ਰਿਹਾ ਹੈ ਜੀ, ਮੱਝਾਂ ਝੋਟੀਆਂ ਤੁਰੀਆਂ ਆਉਂਦੀਆਂ ਫਿਰ, ਹੈਂ?
ਹਾਂਜੀ ਭਾਜੀ, ਚੱਲ ਰਿਹਾ, ਬਹੁਤ ਵਧੀਆ ਚੱਲ ਰਿਹਾ ਭਾਜੀ। ਹਾਂਜੀ ਹਾਂਜੀ, ਡੇਲੀ ਆਉਂਦੇ ਭਾਜੀ ਪਸ਼ੂ ਆਪਣੇ ਕੋਲ।
ਠੀਕ ਆ। ਤੇ ਅੱਜ ਆਪਾਂ ਦੋ ਤਾਂ ਮੱਝਾਂ ਦਿਖਾ ਦਈਏ, ਝੋਟੀ ਦਿਖਾ ਦਾਂਗੇ ਇੱਕ, ਤੇ ਤਿੰਨ ਪਸ਼ੂ ਟੋਟਲ ਹੈਗੇ ਹਨ।
ਹਾਂਜੀ ਹਾਂਜੀ। ਹਾਂਜੀ, ਟੋਟਲ ਤਿੰਨ ਪਸ਼ੂ ਆ ਭਾਜੀ।
ਠੀਕ ਆ ਵੀਰ। ਤੇ ਕੋਮਲ ਬਾਈ ਪਹਿਲੇ ਨੰਬਰ ਤੋਂ ਇੱਥੋਂ ਸਟਾਰਟ ਕਰ ਲਈਏ। ਇਹ ਝੋਟੀ ਸੂਆ ਕਿੰਨਵਾਂ ਸੂਈ ਆ?
ਭਾਜੀ ਪਹਿਲੇ ਸੂਏ ਸੂਈ ਆ ਜੀ।
ਪਹਿਲਣ ਝੋਟੀ ਆ।
ਹਾਂਜੀ ਹਾਂਜੀ।
ਹਾਂ, ਮਗਰ ਕੱਟਾ।
ਮਗਰ ਇਹਦੇ ਭਾਜੀ ਕੱਟਾ ਹੈ ਜੀ। ਹਾਂਜੀ, ਤੇ ਦੁੱਧ ਦੇ ਟਾਈਮ ਇਸ ਤਰ੍ਹਾਂ 8 ਕਿਲੋ ਚੱਲ ਰਿਹਾ ਭਾਜੀ।
8 ਕਿਲੋ ਜੀ।
ਹਾਂਜੀ, 8 ਕਿਲੋ ਦੀ ਚਵਾਈ ਚੱਲ ਰਹੀ ਹੈ ਇਸ ਟਾਈਮ।
ਠੀਕ ਹੈ ਜੀ।
ਥਣਾਂ ਦੀ ਭਾਜੀ ਓਕੇ ਹੋਊਗੀ।
ਹਾਂਜੀ,
ਹਾਂਜੀ, ਤੇ ਮੂੰਹ ਤੋਂ ਭਾਜੀ ਚੌਗੀ ਹੈ ਜੀ।
ਮੂੰਹ ਚਾਰ ਦੰਦ ਆ ਤੇ ਸਿੰਗੀ ਸੁੰਗੀ ਬਹੁਤ ਸੋਹਣੀ ਆ ਦੋਸਤੋ, ਸ਼ਾਹੀ ਸ਼ੂਈ ਪੂਰੀ ਆ।
ਹਾਂਜੀ।
ਤੇ ਇੱਕ ਸਭ ਤੋਂ ਵੱਡੀ ਗੱਲ ਆ ਵੀ ਤਿੰਨ ਥਣੀ ਆ, ਠੀਕ ਆ, ਜਮਾਂਦਰੂ ਤਿੰਨ ਥਣੀ ਆ। ਜਿੱਦਾਂ ਦੋ ਥਣੀ ਵੀਰ ਕਾਫੀ ਡਿਮਾਂਡ ਕਰਦੇ ਆ ਪਸ਼ੂ ਦੀ, ਲੱਭਦੇ ਆ ਹਨਾ, ਭਾਲਦੇ ਆ ਦੋ ਥਣੀ ਪਸ਼ੂ ਚਾਹੀਦਾ, ਉਸੇ ਤਰ੍ਹਾਂ ਦੋਸਤੋ ਜਮਾਂਦਰੂ ਤਿੰਨ ਥਣੀ ਆ। ਤੇ ਉਹ ਵੀ ਆਪਾਂ ਪੁੱਛਾਂਗੇ ਵੀਰ ਤੋਂ। ਦੁੱਧ ਜਿਹੜਾ ਤੁਹਾਨੂੰ ਦੱਸਤਾ ਵੀ ਹੁਣ ਅੱਜ 8ਵੇਂ 7ਵੇਂ ਦਿਨ ਦੇ ਵਿੱਚ ਹੀ ਆ, ਤੇ ਦੁੱਧ ਜਿਹੜਾ ਹੁਣ 8 ਲੀਟਰ ਹੈ ਜੀ, ਜਿਹੜਾ ਵਧੀਆ, ਮਤਲਬ ਕਿ ਜਿਹੜਾ ਖੁੱਲਾ ਡੁੱਲਾ ਚੋ ਰਹੇ ਠੰਡਾ ਕਰਕੇ ਹੈ ਜੀ।
ਹਾਂਜੀ, 7-8 ਦਿਨ ਹੋ ਗਏ ਭਾਜੀ ਸੂਈ ਨੂੰ। ਹਾਂਜੀ ਹਾਂਜੀ, 8 ਲੀਟਰ ਪੱਕਾ ਹੈ ਭਾਜੀ। ਹਾਂਜੀ ਹਾਂਜੀ, ਖੁੱਲ੍ਹਾ ਡੁੱਲਾ ਚਵਾ ਰਹੀ ਹੈ ਭਾਜੀ।
ਤੇ ਬਾਕੀ ਚਵਾਈ ਚੁਵਾਈ ਸੋਹਣੀ ਹੈ।
ਚਵਾਈ ਭਾਜੀ ਇੱਕ ਨੰਬਰ ਹੋ ਗਈ, ਓਕੇ ਹੋ ਗਈ, ਭੋਲੀ ਹੋ ਗਈ ਧਾਰ ਐ।
ਠੀਕ ਠੀਕ ਆ।
ਹਾਂਜੀ।
ਝੋਟੀ ਭਰਾਵੋ ਵਧੀਆ ਹੈ, ਠੀਕ ਆ, ਕੱਦ ਕਾਠੀ ਸੋਹਣਾ ਹੈ ਝੋਟੀ ਦਾ, ਮੀਡੀਅਮ ਹਾਈਟ ਤੋਂ ਥੋੜੀ ਜਿਹੀ ਪਲੱਸ ਕਵਾਂਗੇ, ਮਾਈਨਸ ਨਹੀਂ ਗੀ, ਪਲੱਸ ਆ। ਬਾਕੀ ਫੇਸ ਕੁਆਲਿਟੀ ਇੱਕ ਵਾਰੀ ਤੁਹਾਨੂੰ ਆ ਦਿਖਾਉਣੀ ਆ। ਸਿੰਗਾ ਸੁੰਗਾ ਦੀ ਬਣਤਰ ਵੇਖੋ ਤੁਸੀਂ, ਮੂੰਹ ਮੱਥਾ ਵੇਖੋ ਪੂਰਾ, ਠੀਕ ਹੈ ਜੀ, ਬਿਲਕੁਲ ਪਤਲਾ ਜਿਹਾ ਸਲਿਮ ਫੇਸ ਹੈਗਾ। ਥੋੜਾ ਜਿਹਾ ਆਪਾਂ ਖੋਲ ਕੇ ਤੋੜ ਕੇ ਤੁਹਾਨੂੰ ਦਿਖਾ ਦਿੰਨੇ ਆ। ਤੇ ਤਿੰਨ ਥਣੀ ਆ, ਠੀਕ ਆ। ਬੱਚਾ ਜਿਹੜਾ ਇਹਦੇ ਮਗਰ ਮੇਲ ਕਾਫ ਆ, ਕੱਟਾ, ਉਹ ਵੀ ਤੁਹਾਨੂੰ ਦਿਖਾ ਦਾਂਗੇ। 6 ਤੋਂ 7 ਕੁ ਦਿਨ ਦਾ ਸਮਾਂ, 8 ਲੀਟਰ ਦੁੱਧ।
ਨਿੱਗਰ ਝੋਟੀ ਆ ਦੋਸਤੋ। ਤੇ ਪਹਿਲਾਂ ਵੀ ਵੀਡੀਓ ਦੋਸਤੋ ਕਾਫੀ ਪਾਈਆਂ ਸੀਗੀਆਂ, ਤਾਂ ਵੀਰ ਹੋਣਾਂ ਵੱਲੋਂ ਇਹ ਵੀ ਜ਼ਰੂਰ ਬੇਨਤੀ ਆ, ਉਹਨਾਂ ਵੀਰਾਂ ਨੂੰ ਰਿਕੁਐਸਟ ਆ ਵੀ ਜਿਹੜੇ ਵੀਰ ਵੀਡੀਓ ਦੋ ਵਾਰੀ ਜ਼ਰੂਰ ਦੇਖ ਲਿਆ ਕਰੋ, ਚੈੱਕ ਕਰ ਲਿਆ ਕਰੋ ਤਸੱਲੀ ਦੇ ਨਾਲ। ਸੋ ਬਾਅਦ ਵਿੱਚ ਕਈ ਵਾਰ ਬੰਦੇ ਬਾਹਰ ਕੰਮਕਾਜ ਵਿੱਚ ਹੁੰਦੇ ਆ, ਜਿੱਥੋਂ ਵੀ ਆਪਾਂ ਵੀਡੀਓ ਬਣਾਉਣੇ ਆ, ਤੇ ਕਈ ਵੀਰ ਬਹੁਤ ਹੀ ਡਾਊਟ ਕਰਦੇ ਆ ਵੀ ਇੱਕ ਵਾਰੀ ਫੇਰ ਵੀਡੀਓ ਪਾ ਦਿਓ, ਦੋ ਵਾਰੀ ਵੀਡੀਓ ਪਾ ਦਿਓ ਨਾ, WhatsApp ਤੇ ਭੇਜਦੇ ਆ ਜੀ। ਸੋ ਇੱਕ ਵਾਰੀ ਇਹ ਜਿਹੜੀ ਬਿਲਕੁਲ ਤਸੱਲੀ ਦੇ ਨਾਲ ਆਪਾਂ ਤਾਂ ਵੀਡੀਓ ਬਣਾਉਣੇ ਆ ਵੀ ਦੋਸਤੋ ਇੱਕ ਵਾਰੀ ਦੇ ਵਿੱਚ ਤੁਸੀਂ ਐਨ ਤਸੱਲੀ ਨਾਲ ਪਸ਼ੂ ਨੂੰ ਚਾਰ ਚਫੇਰਿਓਂ ਆਲ ਅਰਾਊਂਡ ਤੋਂ ਜਿਹੜਾ ਦੇਖ ਲਓ, ਠੀਕ ਆ। ਕੱਦ ਕਾਠ ਜਿਹੜਾ ਸੋਹਣਾ ਸੋਹਣਾ ਝੋਟੀ ਦਾ, ਸ਼ਾਹੀ ਸ਼ੂਈ ਪੂਰੀ ਆ। ਕੁਝ ਕੁ ਜਿਹੜੇ ਮਗਰ ਪੂਛ ਤੇ ਵਾਲ ਜਿਹੜੇ ਆ ਵਾਈਟ ਆ, ਬਾਕੀ ਓਵਰਆਲ ਸਾਰੀ ਬਲੈਕ ਹੀ ਆ। ਲਓ ਤੋਰ ਲਓ ਜੀ। ਠੀਕ ਆ, ਬਿਲਕੁਲ ਤਿੰਨ ਥਣੀ ਆ ਦੋਸਤੋ, ਆ ਵੇਖੋ ਤਸੱਲੀ ਦੇ ਨਾਲ। ਬੱਚਾ ਆ ਗਿਆ ਜੀ, ਠੀਕ ਹੈ, ਆਹ ਮੇਲ ਕਾਫ, ਠੀਕ ਹੈ ਜੀ, ਇਹ ਕੱਟਾ ਮਗਰ।
ਹਾਂਜੀ ਹਾਂਜੀ।
ਅੱਛਾ, ਤੇ ਕੋਮਲ ਭਾਈ ਕਿੰਨਾ ਫਿਰ ਇਹਦਾ ਮੁੱਲ ਕੀ ਲੈਣ ਦੇਣ?
ਡਿਮਾਂਡ ਤਾਂ ਭਾਜੀ ਆਪਾਂ 60,000 ਕਰਦੇ ਹਾਂ, 58,000 ਤੋਂ ਆਪਾਂ ਲੈ ਦੇ ਕਰ ਦਾਂਗੇ।
ਹਾਂਜੀ, 58 ਚ।
ਹਾਂਜੀ ਹਾਂਜੀ, ਛੋਟ ਛੱਪੇ ਹੋ ਜਾਣਗੇ, ਮਾਨਤਾਨ ਕਰਾਂਗੇ ਪੂਰਾ ਆਪਾਂ ਜਿਹੜਾ ਭਾਜੀ ਆਊਗਾ ਜਿਹੜਾ।
ਠੀਕ ਹੈ ਜੀ।
ਹਾਂਜੀ ਹਾਂਜੀ।
ਲਓ ਵੀ ਦੋਸਤੋ, ਚਾਰ ਦੰਦ ਝੋਟੀ ਆ, ਠੀਕ ਆ। ਛੋੜ ਛੱਪਾ ਮੌਕੇ ਤੇ ਮਾਨਤਾਨ ਹੋ ਜਾਊਗਾ। 60,000 ਦੇ ਵਿੱਚੋਂ 58,000 ਲੈ ਦੇ ਆ, ਉਹਦੇ ਵਿੱਚੋਂ ਥੋੜਾ ਬਹੁਤਾ ਮਾਨਤਾਨ ਹੋ ਜੂ ਘਰ ਆਇਆਂ ਨੂੰ, ਠੀਕ ਆ। ਤੇ ਝੋਟੀ ਚੰਗੀ ਆ, ਪਸੰਦ ਆਊਗੀ ਤੁਹਾਨੂੰ, ਤਸੱਲੀ ਤੁਸੀਂ ਘਰ ਵਿਜ਼ਿਟ ਕਰਕੇ ਕਰ ਲਿਓ, ਚੁਬਾਈ ਕਰਕੇ। ਇਸ ਤੋਂ ਬਾਅਦ ਇੱਕ ਅਗਲੀ ਜਿਹੜੀ ਮੱਝ ਤੁਹਾਨੂੰ ਦਿਖਾਉਣੀ ਆ, ਤੇ ਇਹ ਵੀ ਬਿਲਕੁਲ ਤਾਜ਼ੀ ਸੂਈ ਆ, ਠੀਕ ਆ। ਇਹ ਸੂਆ ਕਿੰਨਵਾਂ ਜੀ?
ਸੂਆ ਭਾਜੀ ਤੀਜਾ ਜੀ।
ਤੀਜਾ।
ਹਾਂਜੀ, ਤੇ ਦੁੱਧ ਇਸ ਟਾਈਮ ਭਾਜੀ ਇਹਦੇ ਥੱਲੇ 7 ਕਿੱਲੋ ਹੈ ਜੀ।
ਅੱਛਾ,
ਹਾਂਜੀ ਹਾਂਜੀ, ਤੇ ਹੋ ਗਏ 10 ਕੁ ਦਿਨ ਹੋ ਗਏ ਸੂਈ ਨੂੰ ਭਾਜੀ ਇਹਦੇ।
7 ਕਿਲੋ ਦੁੱਧ ਆ ਤੇ 10 ਕੁ ਦਿਨ ਹੋ ਗਏ।
ਹਾਂਜੀ ਭਾਜੀ।
ਲਓ ਜੀ, 10 ਕੁ ਦਿਨ ਸਮਾਂ ਹੋ ਗਿਆ। ਬਾਕੀ ਆ ਮਗਰ ਮੇਲ ਕਾਫ ਆ, ਮਗਰ ਕੱਟਾ ਇਹਦੇ ਵੀ, ਠੀਕ ਹੈ ਜੀ। ਦੋ ਮੱਝਾਂ ਝੋਟੀਆਂ ਨੇ, ਦੋ ਦੇ ਥੱਲੇ ਜਿਹੜੇ ਆ ਮੇਲ ਕਾਫ ਆ, ਕੱਟੇ ਆ ਦੋ ਥੱਲੇ, ਠੀਕ ਆ। ਤੇ ਮੱਝ ਆਪਾਂ ਤੁਹਾਨੂੰ ਆ ਦਿਖਾ ਦਿੰਦੇ ਹਾਂ, ਫੇਸ ਕੁਆਲਿਟੀ ਤੋਰ ਕੇ ਦਿਖਾ ਦਿੰਦੇ ਆ ਜੀ। ਕੱਢ ਲਿਆ ਜਿਹਨੂੰ ਨਾਲ ਹੀ ਬਾਹਰ। ਇੱਕ ਰੰਗ ਜਿਹੜੀ ਮੱਝ ਆ ਦੋਸਤੋ, ਸੂਆ ਤੀਜਾ, ਵਪਾਰ ਦੀ ਲਾਈਨ ਆ, ਜਿੱਥੇ ਮੈਂ ਕਹਿ ਦਿੰਦਾ ਵੀ ਸੂਆ ਦੋਸਤੋ ਤੀਜਾ ਵਪਾਰ ਦੀ ਲਾਈਨ ਆ। ਅੱਗੋਂ ਕਿਸੇ ਦੀ ਆਪਦੀ ਸੋਚ ਹੁੰਦੀ ਹੈ ਵੀ ਸੂਆ ਇੱਕ ਅੱਧਾ ਤੁਸੀਂ ਉੱਪਰ ਵੀ ਮੰਨ ਸਕਦੇ ਹੋ। ਬਾਕੀ ਖਰੀਦਦਾਰੀ ਜਿਹੜੀ ਆ ਵਪਾਰ ਦੀ ਲਾਈਨ ਦੇ ਵਿੱਚ ਕੀਤੀ ਆ ਘਰੋਂ, ਉਹ ਬਿਲਕੁਲ ਤੀਜਾ ਸੂਆ ਮੰਨ ਕੇ ਖਰੀਦੀ ਆ, ਠੀਕ ਆ। ਤੇ ਦੁੱਧ ਜਿਹੜਾ ਹੁਣ 7 ਲੀਟਰ ਹੈਗਾ ਬਿਲਕੁਲ, ਕੋਈ 10 ਕੁ ਦਿਨਾਂ ਦੀ ਸੂਈ ਦੇ ਥੱਲੇ, 8-10 ਦਿਨਾਂ ਦੀ ਸੂਈ ਥੱਲੇ। ਹਾਈਟ ਮੀਡੀਅਮ ਆ, ਸਿੰਗਲ ਹੱਡੀ ਦੀ ਹਾਈਟ ਮੀਡੀਅਮ ਆ। ਸੋ ਜਿਸ ਵੀਰ ਨੇ ਬਿਲਕੁਲ ਇੱਕ ਜਾਇਜ਼ ਜੈਨੂਅਨ ਰੁਪਈਏ ਵੀ ਲਾਉਣੇ ਆ ਤੇ ਤਾਜ਼ਾ ਪਸ਼ੂ ਖਰੀਦਣ ਦੇ ਤੁਸੀਂ ਚਾਹਵਾਨ ਹੋ, ਲੱਭ ਰਹੇ ਹੋ ਬਿਲਕੁਲ ਤਾਜ਼ਾ ਪਸ਼ੂ, ਠੀਕ ਆ, ਤੇ ਤੁਸੀਂ ਇਹ ਵੀ ਮੱਝ ਖਰੀਦ ਸਕਦੇ ਹੋ। ਬਾਕੀ ਥਣ ਲੇਵਾ ਬੈਕ ਵਾਲੇ ਜਿਹੜੇ ਮਗਰਲੇ ਥਣ ਆ ਥੋੜ੍ਹੇ ਜਿਹੇ ਵੈਸੇ ਜੋੜ ਕੇ ਰੱਖਦੀ ਆ, ਅਗਲੇ ਥਣਾਂ ਦੀ ਸਪੇਸ ਕੋਈ 4-4 ਇੰਚ ਹੈਗੀ ਆ। ਬਾਕੀ ਸੱਜੇ ਖੱਬੇ ਬਹਿਣੀਓ ਵੇਖੀਏ ਤੇ ਬਿਲਕੁਲ 4-4 ਇੰਚ ਦੀ ਜਿਹੜੀ 3-3 4-4 ਇੰਚ ਦੀ ਗੈਪ ਵਿੱਚ ਹੈਗੀ ਤੇ ਮਗਰਲੇ ਥਣ ਸਪੇਸ ਥੋੜੀ ਘੱਟ ਵਿਖਾਉਂਦੇ ਆ, ਪਰ ਦੁੱਧ ਵੀ ਇਹ ਤੋਂ ਪੁੱਛ ਲਾਂਗੇ ਆਪਾਂ ਵੀ ਦੁੱਧ ਬਿਲਕੁਲ ਧਾਰ ਚਵਾਈ ਕਿੱਦਾਂ ਦੀ ਹੈ। ਲੈ ਜਾਓ ਜੀ। ਹਾਂਜੀ ਠੀਕ ਹੈ। ਕੋਮਲ ਭਾਈ, ਜਿੱਦਾਂ ਥੋੜਾ ਪਿਛਲੇ ਥਣ ਜੋੜ ਕੇ ਰੱਖਦੀ ਹੈ ਤੇ ਚਵਾਈ ਦੇ ਵਿੱਚ ਕੋਈ ਫਰਕ ਤੇ ਨਹੀਂ? ਧਾਰ ਚਵਾਈ ਬਰਾਬਰ ਜੀ ਮਗਰਲੇ ਥਣ।
ਨਹੀਂ ਭਾਜੀ, ਇੱਕ ਧਾਰ ਦਾ ਵੀ ਨਹੀਂ ਫਰਕ ਹੋਊਗਾ ਭਾਜੀ। ਹਾਂਜੀ, ਦੋਨੇ ਸਾਰੇ ਚਾਰੇ ਥਣ ਬਰਾਬਰ ਹੋਣਗੇ ਭਾਜੀ। ਹਾਂਜੀ, ਕਿਸੇ ਧਾਰ ਦਾ ਇੱਕ ਦਾ ਵੀ ਨਹੀਂ ਫਰਕ ਹੋਊਗਾ। ਜੇ ਫਰਕ ਹੋਊਗਾ ਤਾਂ ਆਪਾਂ ਪਹਿਲਾਂ ਦੱਸ ਦੇਣਾ ਭਾਜੀ।
ਔਰ ਪਹਿਲਾਂ ਦੱਸ ਦੇਣਾ ਹੈ ਬਿਲਕੁਲ।
ਹਾਂਜੀ ਹਾਂਜੀ।
ਤੇ ਇਹਦਾ ਮੁੱਲ ਫਿਰ ਇਸ ਮੱਝ ਦਾ ਕੀ ਕੀਤਾ ਜੀ?
ਮੁੱਲ ਭਾਜੀ ਇਹਦਾ ਉਹ ਤਾਂ 57,000 ਆ।
ਹਾਂਜੀ,
ਹਾਂਜੀ, ਤੇ ਆਪਾਂ ਇਹ ਚੋਂ 55 ਚੋਂ ਲੈ ਦੇ ਕਰ ਲਾਂਗੇ।
55,000 ਚ।
ਹਾਂਜੀ ਹਾਂਜੀ ਭਾਜੀ।
ਠੀਕ ਆ ਜੀ। ਮੁੱਲ 57 ਦੋਸਤੋ ਤੇ ਲੈਣ ਦੇਣ 55,000 ਆ। ਠੀਕ ਆ, 55,000 ਦੇ ਵਿੱਚ ਤਾਜ਼ੀ ਮੱਝ ਤੁਹਾਨੂੰ ਮਿਲ ਜੂਗੀ। ਤਸੱਲੀ ਬਿਲਕੁਲ 7 ਲੀਟਰ ਚਵਾਈ ਕਰਕੇ ਤੁਸੀਂ ਕਰ ਲਿਓ। ਠੀਕ ਆ, ਦੁੱਧੋਂ ਵਧੂਗੀ, ਹਜੇ ਬਿਲਕੁਲ ਤਾਜ਼ੀ ਸੂਈ ਆ, ਹਜੇ ਪਸ਼ੂ ਨੇ ਮੈਲੇ ਵੀ ਚੱਲਣਾ 100 ਗੱਲਬਾਤ। ਇਸ ਤੋਂ ਬਾਅਦ ਇੱਕ ਤੁਹਾਨੂੰ ਅੱਗੇ ਜਿਹੜਾ ਆ ਵੈੜ ਦਿਖਾਉਣੇ ਆ, ਬਿਲਕੁਲ ਇਹ ਵੀ ਸੂਈ ਸਵਾਈ ਆ। ਠੀਕ ਆ, ਤੇ ਕੋਮਲ ਬਾਈ ਵੈੜ ਦੀ ਕੀ ਇਨਫੋਰਮੇਸ਼ਨ ਆ, ਸੂਆ ਕਿੰਨਾ?
ਭਾਜੀ ਇਹ ਤੀਜੇ ਸੂਏ ਆ।
ਅੱਛਾ ਜੀ।
ਹਾਂਜੀ, ਇਸ ਟਾਈਮ ਇਹ 11 ਕਿਲੋ ਚੱਲ ਰਹੀ ਹੈ।
11 ਕਿਲੋ।
ਹਾਂਜੀ, ਵਧੂਗੀ ਵੀ ਭਾਜੀ, ਇਸ ਟਾਈਮ ਅਗਲੀ ਸੇਵਾ ਨਹੀਂ ਹੈ ਭਾਜੀ। ਆਪਣੇ ਟਾਈਮ ਆਪਣੇ ਕੋਲ 11 ਕਿਲੋ ਚੱਲ ਰਹੀ ਹੈ।
ਆ ਸੂਆ ਤੀਜਾ ਹੈ ਜੀ।
ਹਾਂਜੀ, ਤੀਜੇ ਸੂਏ ਆ ਜੀ।
ਬੱਚਾ ਕੀ ਪਾਇਆ ਨੇ ਮਗਰ?
ਬੱਚਾ ਪਿੱਛੇ ਭਾਜੀ ਇਹ ਵੱਛੀ ਆ ਜੀ।
ਵੱਛੀ, ਮਗਰ ਵੱਛੀ ਆ, ਸੂਆ ਤੀਜਾ।
ਹਾਂਜੀ
ਬਾਕੀ 11 ਕੁ ਲੀਟਰ ਬਿਲਕੁਲ ਦੁੱਧ ਹੈਗਾ ਇਹਦੇ ਥੱਲੇ ਤੇ 15 ਕੁ ਦਿਨ ਤੋਂ ਪਲੱਸ 15 ਕੁ ਦਿਨ ਹੈਗੀ ਹੈ ਸੂਈ ਨੂੰ।
ਹਾਂਜੀ, ਇੰਨੀ ਕੁ ਹੋਊਗੀ ਭਾਜੀ।
15 ਲਓ ਠੀਕ ਹੈ।
ਬਾਕੀ ਸੀਲ ਠੰਡੀ ਹੈ ਭਾਜੀ, ਕੋਈ ਚੱਕਰ ਨਹੀਂ, ਜਿੱਦਾਂ ਮਰਜ਼ੀ ਬਈ ਉਹ।
ਨਾ ਲਓ ਠੀਕ ਹੈ। ਦੁੱਧ 11 ਕੁ ਲੀਟਰ ਹੈਗਾ।
ਹਾਂਜੀ, 11 ਲੀਟਰ ਭਾਜੀ ਪੱਕਾ ਹੋਊਗਾ ਜੀ।
ਲਓ ਜੀ, ਖੋਲ ਕੇ ਵੀ 11 ਲੀਟਰ ਆ ਭਰਾਵੋ ਦੁੱਧ।
ਸਰੋਂ ਖੋਲ।
ਤੇ ਦੁੱਧ ਵੈਸੇ ਨਾਰਮਲ ਚਲੋ ਚੰਗੀ ਸੇਵਾ ਵੀ ਹੋਵੇ ਤਾਂ 15 ਤੋਂ ਪਲੱਸ ਤਾਂ ਚਵਾ ਦੂ ਹਨਾ।
ਹਾਂਜੀ ਹਾਂਜੀ, ਵੱਡੀ ਹੈ ਜੀ ਵੈੜ।
ਵੱਡੀ ਵੈੜ ਆ। ਤੋਰ ਲਓ। ਹਾਈਟ ਕੱਦ ਦੀ ਦੋਸਤੋ ਗੱਲ ਕਰੀਏ ਤਾਂ ਇਹ ਕੱਦ ਪੂਰਾ ਵੱਡਾ, ਠੀਕ ਆ, ਵੱਡੀ ਵੈੜ ਆ। ਤੇ ਦੁੱਧ ਫਿਲਹਾਲ ਜਿਹੜਾ 11 ਲੀਟਰ ਆ, ਤਾਜੀ ਤੋਂ ਭਾਵੇਂ 15 16 16 ਕੁ ਦਿਨ ਤੁਸੀਂ ਜਿਹੜਾ ਮੰਨ ਸਕਦੇ ਹੋ ਸੂਆ, 15 ਕੁ ਦਿਨਾਂ ਦੀ ਸੂਈ ਆ। ਤੇ ਦੁੱਧ ਨਾਰਮਲੀ ਜਿਹੜਾ ਵੀਰ ਚੰਗੀ ਸੇਵਾ ਕਰ ਲੂਗਾ ਤੇ 15 ਤੋਂ ਪਲੱਸ ਤਾਂ ਤੁਸੀਂ ਜਿਹੜਾ ਦੋਸਤੋ ਹੱਸ ਕੇ ਜਿਹੜੀ ਚਵਾਈ ਕਰ ਲਓਗੇ। ਉਸ ਤੋਂ ਬਾਅਦ ਦੀ ਗੱਲ ਕਰ ਲਈਏ ਤੇ ਅੱਗੇ ਕਿਸੇ ਵੀਰ ਦੀ ਸੇਵਾ ਹੈ ਵੀ ਜਿੱਥੋਂ ਤੱਕ ਮਰਜ਼ੀ ਤੁਸੀਂ ਚਵਾਈ ਕਰ ਲਓ। ਫਿਲਹਾਲ 15 ਤੋਂ ਪਲੱਸ 16 ਤੱਕ ਜਿਹੜਾ ਦੁੱਧ ਨਾਰਮਲੀ ਇਸ ਨੂੰ ਭਰਨਾ ਚਾਹੀਦਾ, ਜਿੱਡੀ ਵੱਡੀ ਕੱਦ ਕਾਠ ਦੀ ਹੈਗੀ ਆ। ਸੂਆ ਤੀਜਾ। ਬਾਕੀ ਸੀਲ ਸਾਊ ਜਿਹੜੀ ਆ ਉਹ ਵੀ ਤੁਹਾਨੂੰ ਦਿਖਾਈ ਦਿੱਤੀ ਵੀ ਸੀਲ ਸਲੱਗ ਪੂਰੀ ਆ। ਥਣ ਥਣ ਜਿਹੜੇ ਹੈਗੇ ਦੋਸਤੋ ਵੀ 4-4 ਇੰਚ ਤੇ ਬਿਲਕੁਲ ਥਣ ਲੱਗਾ, ਮਗਰਲੇ ਅਗਲੇ ਪਿਛਲੇ ਬਿਲਕੁਲ ਮੁੱਠੀ ਥਣ।
ਕਿੰਨੀ ਆਈ ਆ? ਝਾਕੇ ਨਾਲ ਤੈਨੂੰ ਪਤਾ 8 ਕਿੰਨੀ ਆਈ ਆ?
ਕਿੰਨਾ ਘਾਟਾ ਪਿਆ? ਠੀਕ ਹੈ ਜੀ।
ਲਓ ਜੀ। ਅੱਛਾ ਕੋਮਲ ਭਾਈ, ਕਿਵੇਂ ਚਵਾਈ ਵਧੀਆ?
ਚਵਾਈ ਭਾਜੀ ਇਹ ਇੱਕ ਨੰਬਰ ਹੋਊਗੀ।
ਕੋਈ ਭੂਰ ਛੱਟਾ ਫੁਹਾਰਾ ਕਿਸੇ ਤਰ੍ਹਾਂ ਦਾ?
ਨਹੀਂ, ਪੂਰ ਛੱਟਾ ਭਾਜੀ ਕਿਸੇ ਡੰਗਰ 'ਚ ਵੀ ਨਹੀਂ ਹੋਊਗਾ, ਜੇ ਹੁੰਦਾ ਤੇ ਆਪਾਂ ਪਹਿਲਾਂ ਦੱਸ ਦੇਣਾ ਭਾਜੀ।
ਤੇ ਲੈਣ ਦੇਣ ਕਿੱਥੋਂ ਕੁ ਤੱਕ, ਮਤਲਬ ਡਿਮਾਂਡ ਕੀ ਕਰਦੇ ਆ, ਰਾਹ ਰੂ ਕਿੱਥੋਂ ਕੁ ਤੱਕ ਦੇਣ?
ਆਪਣੀ ਡਿਮਾਂਡ ਭਾਜੀ 38,000 ਆ, 38,000 ਤੋਂ ਭਾਜੀ ਆਪਾਂ ਕਰ ਲਾਂਗੇ ਜਿੱਦਾਂ ਕਹੂ ਕੋਈ ਭੈਣ ਭਰਾ ਆਊਗਾ।
ਹਾਂ, 38,000।
ਹਾਂਜੀ ਹਾਂਜੀ, ਛੋਟ ਛੱਪੇ ਹੋਣਗੇ, ਪੂਰਾ ਖੁੱਲਾ ਮਾਨਤਾਨ ਕਰਾਂਗੇ ਆਪਾਂ।
ਠੀਕ ਹੈ ਜੀ।
ਹਾਂਜੀ ਹਾਂਜੀ ਭਾਜੀ।
38,000 ਦੋਸਤੋ ਲੈਣ ਦੇਣ ਆ, ਠੀਕ ਆ। 38,000 ਦੇ ਵਿੱਚੋਂ ਕੋਈ ਛੋੜ ਜੱਪਾ, ਕੋਈ ਮਾਣ ਤਾਣ, ਉਹ 38,000 ਦੇ ਵਿੱਚੋਂ ਹੋ ਜਾਊਗਾ, ਠੀਕ ਆ। ਤੇ ਇਹੋ ਜਿਹੜੇ ਤਿੰਨ ਨਾਗ ਸੀਗੇ, ਤਿੰਨ ਪਸ਼ੂ ਅੱਜ ਬਿਲਕੁਲ ਜਿਹੜੇ ਬਾਈ ਹੋਰਾਂ ਦੇ ਕੋਲੇ ਵਿਕਾਊ ਆ। ਤੇ ਪਿੰਡ ਸ਼ਕਰੀ ਤੁਸੀਂ ਖਾਸ ਵਿਜ਼ਿਟ ਕਰਨੀ ਆ। ਨੰਬਰ ਆਪਾਂ ਬਿਲਕੁਲ ਸਕਰੀਨ ਦੇ ਥੱਲੇ ਚਲਾ ਦਾਂਗੇ। ਤੇ ਕੋਮਲ ਭਾਈ, ਬੋਲ ਦੀਆਂ ਨੰਬਰ ਆਪਣੇ।
80 54 36 32 14।
ਅੱਛਾ,
ਦੁਬਾਰਾ ਫੇਰ ਬੋਲਦੇ ਨੇ, 80 54 36 32 14।
ਠੀਕ ਹੈ ਜੀ।
ਹਾਂਜੀ।
ਸੋ ਦੋਸਤੋ, ਇਹ ਸਨ ਮੇਰੇ ਨਾਲ ਵੀਰ ਕੋਮਲ ਤੇ ਤਿੰਨ ਪਸ਼ੂ ਆਪਾਂ ਤੁਹਾਨੂੰ ਦਿਖਾਏ ਆ ਦੋਸਤੋ। ਤਿੰਨੇ ਪਸ਼ੂ ਬਿਲਕੁਲ ਸੋਏ ਸਵਾਏ ਆ, ਦੁੱਧ ਤੇ ਆ। ਤਸੱਲੀ ਤੁਸੀਂ ਕਰ ਸਕਦੇ ਹੋ ਘਰ ਵਿਜ਼ਿਟ ਕਰਕੇ। ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ੍ਰੀ ਅਕਾਲ।